ਦਾਸ ਦੀ ਡਿਊਟੀ ਲਈ ਉਹਨਾਂ ਨੇ ਮਾਲਵੇ ਦੀ ਜਥੇਦਾਰੀ ਦਾਸ ਨੂੰ ਦਿੱਤੀ ਆ ਤੇ ਨਾਲ ਆਪਣੇ ਫਰੀਦਕੋਟ ਤੋਂ ਸਿੰਘ ਆਏ ਆ ਤੇ ਜਥੇਦਾਰ ਸਾਡੇ ਵੀ ਨਾਲ ਖੜੇ ਆ ਤੇ ਮੰਗ ਪੱਤਰ ਤਾਂ ਅਸੀਂ ਇਹ ਦੇਣ ਆਏ ਸੀ ਜਿਹੜਾ ਆਪਣਾ ਸ਼ਿਵਮ ਬਾਬਾ ਜੀ ਬਾਬਾ ਨੂੰ ਕਹਿਣਾ ਪੈਣਾ ਕਿਉਂਕਿ ਲੋਕ ਸਾਰੇ ਬਾਬਾ ਹੀ ਕਹਿੰਦੇ ਉਹਨੂੰ ਪਰ ਬਾਬੇ ਨਾਂ ਦੀ ਉਹਦੇ ਕੋਈ ਚੀਜ਼ ਹੈ ਨਹੀਂ ਕੋਈ ਅੱਜ ਤੋਂ 2-3 ਮਹੀਨੇ ਪਹਿਲਾਂ ਦਰਖਾਸਤ ਦਿੱਤੀ ਸੀ ਇੱਥੇ ਐਸਐਸ ਵੀ ਸਾਹਿਬ ਨੂੰ ਬੇਨਤੀ ਕੀਤੀ ਸੀ ਵੀ ਜਿਹੜਾ ਪਖੰਡੀ ਸਾਹ ਦਾ ਇਹ ਇਹ ਤੇ ਨੱਥ ਪਾਈ ਜਾਵੇ ਉਲਟਾ ਇਹਨਾਂ ਨੇ ਕਾਰਵਾਈ ਕੀ ਕਰਨੀ ਆ ਉਹਨੂੰ ਆਪਣੇ ਪੁਲਿਸ ਵਾਲੇ ਦੇਤੇ ਦੋ ਤਿੰਨ ਬਾਡੀਗਾਰਡ ਦੇਤੇ ਵੀ ਕੋਈ ਉਹ ਤੇ ਹਵੀ ਨਵੀ ਨਾ ਹੋ ਜੇ ਤੇ ਇੱਕ ਪੁਲਿਸ ਵਾਲੇ ਦਾ ਨਾਮ ਹੈ ਤਾਂ ਕਰਕੇ ਲੈਣਾ ਕਿਉਂਕਿ ਉਹ ਬੰਦਾ ਜਿਹੜਾ ਬਾਬੇ ਦਾ ਬਾਡੀਗਾਰਡ ਬਣ ਕੇ ਗਿਆ ਸੀਗਾ ਉਹ ਉਸੇ ਜਗ੍ਹਾ ਤੇ ਜਾ ਕੇ ਆਪ ਦਾ ਸਿਰ ਕਮਾਉਣ ਲੱਗ ਗਿਆ ਪੁਲਿਸ ਨੇ ਰੋਕਣਾ ਹੁੰਦਾ ਪਰ ਪੁਲਿਸ ਵਾਲੇ ਨਾਲ ਜਾ ਕੇ ਉਹਦੇ ਸਿਰ ਕਮਾਉਣ ਲੱਗ ਗਏ ਉਹ ਵੀ ਸਾਡੇ ਕੋਲ ਵੀਡੀਓ ਪਈ ਆ ਅਸੀਂ ਤੇ ਬੇਨਤੀ ਇਹੀ ਕਰਦੇ ਹਾਂ ਪ੍ਰਸ਼ਾਸਨ ਨੂੰ ਕਿ ਜਿਹੜੀਆਂ ਗੁਰੂਆਂ ਫੌਜਾਂ ਨੇ ਜਿਹੜੀਆਂ ਲਾੜੀਆਂ ਫੌਜਾਂ ਗੁਰੂ ਨੇ ਕਹੀਆਂ ਵੀ ਇਹ ਫਿਰ ਆਪ ਦਾ ਜਿਹੜਾ ਕਾਰਵਾਈ ਹੈ ਜਿਹੜੀ ਇਹ ਆਪ ਦੀ ਪਾਉਂਦੀਆਂ ਤੇ ਫਿਰ ਇਹਨਾਂ ਨੇ ਪ੍ਰਸ਼ਾਸਨ ਨੇ ਇੱਕ ਮਿੰਟ ਦੇ ਵਿੱਚ ਪਰਚਾ ਦੇਣ ਲੱਗੇ ਨੇ ਦੇਰੀ ਨਹੀਂ ਲਾਉਣੀ ਤੇ ਅਸੀਂ ਬੇਨਤੀ ਇਹੀ ਕਰਦੇ ਵੀ ਇਹ ਤੇ ਠੱਲ ਪਾਈ ਜਾਵੇ ਜੇ ਕੋਈ ਇਹ ਚ ਚਮਤਕਾਰ ਹੈਗਾ ਤਾਂ ਯਾਰ ਹਸਪਤਾਲ ਬੰਦ ਕਰੋ ਤੇ ਇਹਦੇ ਨਾਲ ਲੱਗੋ ਸਾਰੇ ਜਾਣੇ ਇਹਦੀ ਮਦਦ ਕਰੋ ਭਾਈ ਤੁਸੀਂ ਦੱਸਦੇ ਵੀ ਪਹਿਲਾਂ ਵੀ ਮੰਗ ਪੱਤਰ ਦਿੱਤਾ ਗਿਆ ਸੀਗਾ ਉਹ ਤੋਂ ਲੱਗਦਾ ਧੰਨਵਾਦ ਵਾਸ਼ਾ ਮਿਲਿਆ ਸੀ ਜਾਂ ਭਾਈ ਮਾਂਗ ਪੱਤਰ ਦਿੱਤਾ ਹੀ ਐਸਐਸਪੀ ਸਾਹਿਬ ਨੂੰ ਚਲੋ ਪੱਤਰਕਾਰ ਭਾਈ ਜਾਰੇ ਤਾਂ ਬਹੁਤ ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਸਾਡੀ ਆਵਾਜ਼ ਪਹਿਲਾਂ ਵੀ ਚੱਕੀ ਆ ਤੇ ਹੁਣ ਵੀ ਚੱਕ ਰਹੇ ਆ ਕੌਜ ਕੇ ਚੈਨਲ ਉਦੇ ਆਪ ਦੇ ਹੈਗੇ ਆ ਪੇੜ ਕੀਤੇ ਹੋਣਗੇ ਜਿਹੜੇ ਉਹਨਾਂ ਨੂੰ ਕਰ ਰਹੇ ਆ ਆਪਣਾ ਉਹਨਾਂ ਦਾ ਪ੍ਰਚਾਰ ਕਰ ਰਹੇ ਆ ਪਰ ਤੁਹਾਡਾ ਬਹੁਤ ਧੰਨਵਾਦ ਆ ਇਹਨਾਂ ਨੂੰ ਮੰਗ ਪੱਤਰ ਐਸਐਸਪੀ ਸਾਹਿਬ ਨੂੰ ਅਸੀਂ ਦੇ ਕੇ ਗਏ ਆ ਇਹਨਾਂ ਨੇ ਦੋ ਨੰਬਰ ਸਿਟੀ ਚ ਮਾਰਕ ਕਰਤਾ ਉੱਥੇ ਸਗੋਂ ਸਾਨੂੰ ਉਹਨਾਂ ਦੇ ਮੁਲਾਜ਼ਮ ਕਹੀ ਜਾਂਦੇ ਆ ਕੋਈ ਕੋਈ ਨਹੀਂ ਬਾਬਾ ਜੀ ਚਲੋ ਕੋਈ ਗੱਲ ਨਹੀਂ ਸਾਰਿਆਂ ਨੇ ਆਪ ਦਾ ਕਰਨਾ ਹੁੰਦਾ ਰੋਕ ਨਹੀਂ ਸਕਦੇ ਕਿਸੇ ਨੂੰ ਦੱਸੋ ਹੁਣ ਕਿਹਦੇ ਕੋਲ ਜਾਈਏ ਅੱਜ ਪਰ ਕੀ ਆਸ-ਪਾਸ ਅੱਜ ਤਾਂ ਐਸਐਸਪੀ ਸਾਹਿਬ ਨੇ ਪੂਰਾ ਭਰੋਸਾ ਦਿੱਤਾ ਕਿਉਂਕਿ ਮੌਕੇ ਤੇ ਜਦੋਂ ਪਹਿਲਾ ਦੋ ਤਿੰਨ ਮਹੀਨੇ ਪਹਿਲਾਂ ਵੀ ਜਦੋਂ ਦੇ ਕੇ ਗਏ ਮੰਗ ਪੱਤਰ ਹੁਣ ਵੀ ਇਹੀ ਮਜੂਬਤਾ ਤੇ ਵੇਖੋ ਕੀ ਬਣਦਾ ਮੀਆਂ ਦੇ ਨਾਲ ਟਾਈਮ ਦਿੱਤਾ ਤੇ ਵੇਖੋ ਹੁਣ ਜੇ ਤਾਂ ਕੋਈ ਇਹਨਾਂ ਨੇ ਕਰਤੀ ਕਾਰਵਾਈ ਠੀਕ ਹੈ ਨਹੀਂ ਤਾਂ ਫਿਰ ਖਾਲਸਾ ਪੰਥ ਇਕੱਠਾ ਹੋਊਗਾ ਇੱਥੇ ਤੇ ਸਾਰੀਆਂ ਜੱਥੇਬੰਦੀਆਂ ਸੱਦਾਂਗੇ ਕਿਉਂਕਿ ਇਹ ਧਰਮ ਦਾ ਕੰਮ ਆ ਸਾਰੀਆਂ ਧਾਰਮਿਕ ਜੱਥੇਬੰਦੀਆਂ ਸੱਦਾਂਗੇ ਇਹਦੇ ਵਿੱਚ ਹਿੰਦੂ ਜੱਥੇਬੰਦੀਆਂ ਹੋਣਗੀਆਂ ਮੁਸਲਮਾਨ ਜੱਥੇਬੰਦੀਆਂ ਹੋਣਗੀਆਂ ਤੇ ਸਿੱਖ ਤਾਂ ਖੜਾ ਹੀ ਆ ਇੱਥੇ ਤੇ ਅਸੀਂ ਕਹਿੰਨੇ ਆ ਵੀ ਚਲੋ ਠੱਲ ਪੈ ਜੇ ਸਾਨੂੰ ਨਾ ਇਹੋ ਜਿਹਾ ਕਦਮ ਚੁੱਕਣਾ ਪਵੇ ਸਵਾਲ ਜਵਾਬ ਕਰਾਂਗੇ ਬਾਈ ਜੀ ਨਾ ਮੈਂ ਤੁਹਾਡਾ ਕਿਹੜੇ ਜੱਥੇਬੰਦੀ ਤੋਂ ਆ ਗਿਆ ਸਤਿ ਪੁੱਤ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਇੰਟਰਨੈਸ਼ਨਲ ਸੰਤ ਸਮਾਜ ਜ਼ਿਲ੍ਹਾ ਪ੍ਰਧਾਨਪਤੀ ਕੋਟ ਔਰ ਯੂਨਾਈਟਿਡ ਅਕਾਲੀ ਦਲ ਜ਼ਿਲ੍ਹਾ ਪ੍ਰਧਾਨਪਤੀ ਕੋਟ ਅੱਜ ਅਸੀਂ ਵਿਸ਼ੇਸ਼ ਤੌਰ ਤੇ ਜਿਹੜਾ ਮੋਗੇ ਮਾਨਯੋਗ ਐਸਐਸਪੀ ਸਾਹਿਬ ਉਹਨਾਂ ਨੂੰ ਮਿਲਣ ਵਾਸਤੇ ਪਹੁੰਚੇ ਆ ਸੋ ਮੇਰੇ ਨਾਲ ਨਿਹੰਗ ਸਿੰਘ ਜਥੇਬੰਦੀਆਂ ਜਥੇਦਾਰ ਸਹਿਬਾਨ ਔਰ ਸਾਡੇ ਜਥੇ ਦੇ ਵਿੱਚੋਂ ਜਿਹੜੇ ਸਿੰਘ ਨੇ ਉਹ ਵੀ ਨਾਲ ਅੱਜ ਸ਼ਮੂਲੀਅਤ ਕਰਨ ਆਏ ਆ ਕਾਰਨ ਇਹ ਹੈ ਜੋ ਕਿ ਮੋਗੇ ਤੋਂ ਬਾਘੇ ਪ੍ਰਾਣੇ ਰੋਡ ਦੇ ਉੱਪਰ ਇੱਕ ਸ਼ਿਵਨਾਥ ਨਾਮ ਦਾ ਜਿਹੜਾ ਵਿਅਕਤੀ ਹੈ ਉਹ ਇੱਕ ਢੌਂਗੀ ਸਾਧ ਹੈ ਔਰ ਕਾਫੀ ਲੰਮੇ ਸਮੇਂ ਤੋਂ ਉਹ ਜਿਹੜਾ ਇੱਕ ਆਪਣੇ ਘਰ ਦੇ ਵਿੱਚ ਅੱਡਾ ਉਹਨੇ ਚਲਾਇਆ ਹੋਇਆ ਹੈ ਗੱਡੀ ਦੇ ਨਾਮ ਤੇ ਪੀਰਾਂ ਪਗੰਬਰਾਂ ਦੇਵੀ ਦੇਵਤਿਆਂ ਦੀਆਂ ਫੋਟਮਾਂ ਲਾ ਕੇ ਲੋਕਾਂ ਨੂੰ ਭੋਲੇ-ਭਾਲੇ ਲੋਕਾਂ ਨੂੰ ਗੁੰਮਰਾਹ ਕਰ ਰਿਹਾ ਹੈ ਉਹਨਾਂ ਨਾਲ ਠੱਗੀਆਂ ਮਾਰ ਰਿਹਾ ਸੋ ਪਿਛਲੇ ਸਮੇਂ ਵਿੱਚ ਇਹ ਬੰਦਾ ਇੱਕ ਨਸ਼ੇੜੀ ਸੀ ਔਰ ਸਮੇਂ ਤੋਂ ਬਾਅਦ ਜਿਵੇਂ ਕਹਿੰਦੇ ਆ ਵੀ ਪੁਰਾਣੇ ਸਮਿਆਂ 'ਚ ਕਹਿੰਦੇ ਸੀ ਵੀ ਬਾਬੇ ਮਸਾਂ ਲੱਭਦੇ ਆ ਪਰ ਹੁਣ ਤੇ ਬਾਬੇ ਜਿਹੜੇ ਇਹੋ ਜਿਹੇ ਢੌਂਗੀ ਸਾਧ ਹੈ ਉਹ ਇੱਟਾਂ ਦੇ ਉੱਪਰ ਹੀ ਬੈਠੇ ਆ ਪਹਿਲਾਂ ਕਹਿੰਦੇ ਸੀ ਇੱਟਾਂ ਦੇ ਥੱਲੇ ਹੁੰਦੇ ਆ ਸੋ ਇਹੋ ਜਿਹੇ ਲੋਕ ਜਿਹੜੇ ਕਰਮकांड ਫਲਾਰੇ ਆ ਔਰ ਹਰ ਇੱਕ ਗਲੀ ਮੁਹੱਲੇ ਦੇ ਵਿੱਚ ਬੈਠੇ ਹੋਏ ਆ। ਸੋ ਅਸੀਂ ਇਹ ਜਿਹੜਾ ਮੁੱਦਾ ਉਠਾਇਆ ਹੈ ਪੰਜਾਬ ਨੂੰ ਬਚਾਉਣਾ ਅਸੀਂ ਇਹੋ ਜੇ ਢੌਂਗੀ ਸਾਧਾ ਨੂੰ ਪਹਿਲਾਂ ਅਸੀਂ ਉਹਨਾਂ ਦੇ ਠੱਗ ਠੱਗੇ ਬੰਦ ਕਰਾਉਣੇ ਆ। ਸੋ ਕਾਫੀ ਮੇਰੀਆਂ ਪਹਿਲਾਂ ਵੀ ਵੀਡੀਓ ਵਾਇਰਲ ਹੋਈਆਂ ਆ ਉਹਦੇ ਵਿੱਚ ਮੈਨੂੰ ਮੈਸੇਜ ਆਇਆ ਵੀ ਮੋਗੇ ਤੋਂ ਬਾਗੇ ਪੁਰਾਣੇ ਰੋਡ ਤੇ ਇੱਕ ਸ਼ਿਵਮ ਜਿਹੜਾ ਬਾਬਾ ਹੈ ਤੇ ਉਹ ਕਹਿੰਦਾ ਵੀ ਜਿਹੜਾ ਪੀਜੀਆਈ ਤੋਂ ਰੈਫਰ ਹੋ ਕੇ ਆ ਗਿਆ ਜਾਂ ਡੀ ਐਮ ਸੀ ਤੋਂ ਰੈਫਰ ਹੋ ਕੇ ਆ ਗਿਆ ਵੀ ਇਹਦਾ ਇਲਾਜ ਹੀ ਕੋਈ ਨਹੀਂ ਵੱਡੀਆਂ-ਵੱਡੀਆਂ ਕੈਂਸਰ ਵਰਗੀਆਂ ਬਿਮਾਰੀਆਂ ਦਾ ਇਲਾਜ ਉਹ ਕਹਿੰਦਾ ਮੈਂ ਇੱਕ ਚੁਟਕੀ ਦੇ ਵਿੱਚ ਕਰ ਦਿੰਦਾ ਸੋ ਉੱਥੇ ਕਈ ਰੋਗੀ ਲੋਕ ਵੇਖੋ ਜਦੋਂ ਬੰਦਾ ਰੋਗੀ ਹੁੰਦਾ ਹੈ ਮਾਨਸਿਕ ਤੌਰ ਤੇ ਤੇ ਜਾਂ ਉਹ ਭੜਕਦਾ ਫਿਰਦਾ ਉਹਨੂੰ ਕੋਈ ਰਾਹ ਨਹੀਂ ਮਿਲਦਾ ਤੇ ਉਹ ਫਿਰ ਇਹੋ ਜਿਹੇ ਢੋਂਗੀ ਸਾਧਾਂ ਦੇ ਕੋਲੇ ਆ ਜਾਂਦਾ ਹੈ ਸੋ ਇਦਾਂ ਦੇ ਭੋਲੇ-ਪਾਲੇ ਲੋਕ ਜਿਹੜੇ ਠੱਗੀ ਦਾ ਸ਼ਿਕਾਰ ਕਈ ਹੋ ਚੁੱਕੇ ਐ ਔਰ ਕਈਆਂ ਨੂੰ ਠੱਗੀ ਦਾ ਸ਼ਿਕਾਰ ਬਣਾਇਆ ਜਾ ਰਿਹਾ ਸੋ ਸ਼ਿਵਨਾਥ ਬਾਬੇ ਦੇ ਜਿਹੜੇ ਕਾਫੀ ਕਾਰਨਾਮੇ ਐ ਜਿਵੇਂ ਕਿ ਸਭ ਤੋਂ ਪਹਿਲਾਂ ਸਿਰ ਕਮਾਉਂਦਾ ਏ ਐਵੇਂ ਵੀ ਜਿਵੇਂ ਚੱਬ ਹੁੰਦਾ ਓਦੋਂ ਕਹਿੰਦੇ ਸਾਨੂੰ ਮਸਤਾਂ ਦੀ ਲੋਰ ਚੜਦੀ ਐ ਵੀ ਲੋਰ ਤੁਹਾਨੂੰ ਕੱਲਿਆਂ ਨੂੰ ਚੜਦੀ ਐ ਇਹ ਜਿਹੜੇ ਸਵਾਲ-ਜਵਾਬ ਅਸੀਂ ਕਰਨੇ ਆ ਇਹਦੇ ਵਿੱਚ ਫਿਰ ਕਹਿੰਦਾ ਜੀ ਸਭ ਤੋਂ ਵੱਡੀ ਜਿਹੜੀ ਕ੍ਰਾਹਤ ਐ ਇਸ ਬੰਦੇ ਦੀ ਇਨੇ ਐਸ ਅੰਗੂਠੇ ਦੇ ਉੱਤੇ ਇੱਕ ਓੰਕਾਰ ਜਿਹੜਾ ਗੁਰਬਾਣੀ ਦਾ ਅੱਖਰ ਹੈ ਸ਼ਬਦ ਹੈ ਉਹ ਲਿਖਾਇਆ ਹੋਇਆ ਤੇ ਉਸੇ ਹੱਥ ਦੇ ਨਾਲ ਇਹ ਗਧੀਆਂ ਚੁੰਗ ਰਿਹਾ ਸੋ ਅਸੀਂ ਇਹਦੇ ਤੋਂ ਸਵਾਲਾਂ ਦੇ ਜਵਾਬ ਲੈਣੇ ਆ ਸੋ ਨਾਲ ਇਹ ਕਹਿੰਦਾ ਵੀ ਜਿਹੜਾ ਕੋਈ ਰੋਗੀ ਹੈ ਠੀਕ ਨਹੀਂ ਹੁੰਦਾ ਮੈਂ ਉਹਨੂੰ ਠੀਕ ਕਰ ਦੂੰ ਕੋਈ ਲੂਲਾ ਲੰਗੜਾ ਜੇ ਮੈਂ ਉਹਨੂੰ ਠੀਕ ਕਰ ਦੂੰ ਮੈਂ ਕਿਸੇ ਦੀਆਂ ਗੰਡਾਂ ਖੋਰ ਦਿੰਨਾ ਇੱਕ ਇਹਦੀ ਵੀਡੀਓ ਅਪਲੋਡ ਹੋਈ ਸੀ ਉਹ ਬੀਬੀ ਕਹਿੰਦੀ ਵੀ ਮੈਂ ਗੁਪਤ ਗੱਲ ਕਰਨੀ ਆ ਬਾਬਾ ਜੀ ਤੁਹਾਡੇ ਨਾਲ ਇਹ ਜਿਹੜਾ ਢੌਂਗੀ ਸਾਹ ਦਾ ਕਹਿੰਦਾ ਸਪੀਕਰ ਤੇ ਗੱਲ ਕਰ ਮੇਰੇ ਨਾਲ ਚਲੋ 100 ਕਿਸੇ ਦੀਆਂ ਗੁਪਤ ਪ੍ਰੋਬਲਮਾਂ ਹੁੰਦੀਆਂ ਉਹਦੇ ਨਾਲ ਅੰਦਰ ਖਾਤੇ ਗੱਲ ਕਰ ਲੈ ਜੇ ਤੂੰ ਵੱਡਾ ਬਾਬਾ ਸਾਹ ਦਾ ਤੂੰ ਲੋਕਾਂ ਦੇ ਦੁੱਖ ਸੁਣਦਾ ਫਿਰ ਇਹਨੇ ਇੱਕ ਗੱਲ ਵੀਡੀਓ 'ਚ ਕਹੀ ਕਹਿੰਦਾ ਮੈਂ ਪੀਰ ਦੇ ਥੱਲੇ ਪੈ ਕੇ ਨਾ ਤੇ ਫਿਰ ਪੀਰ ਨੂੰ ਵਸ ਵਿੱਚ ਕੀਤਾ ਮੈਂ ਪੀਰਾਂ ਪਗੰਬਰਾਂ ਦੇਵੀ ਦੇਵਤਿਆਂ ਗੁਰੂਆਂ ਭਗਤਾਂ ਸੰਤਾਂ ਦਾ ਕਰਦਾ ਸਤਕਾਰ ਸਾਡਾ ਨਮਨ ਹੈ ਪਰ ਇਹਨਾਂ ਲੋਕਾਂ ਨੇ ਸ਼ਰਮ ਲਾਤੀ ਇਹ ਕਹਿੰਦੇ ਵੀ ਅਸੀਂ ਥੱਲੇ ਪੈ ਪੈ ਕੇ ਉਹਨਾਂ ਦੇ ਰਿਲੇਸ਼ਨ ਬਣਾ ਬਣਾ ਕੇ ਅਸੀਂ ਪੀਰਾਂ ਨੂੰ ਬਸਿਸ਼ ਕੀਤਾ ਇਸ ਮੰਤ ਬਾਬੇ ਨੂੰ ਪਤਾ ਨਹੀਂ ਇਹ ਸ਼ਿਵਰੀ ਆ ਕਿ ਕੁੰਸੀ ਐ ਇਹਨੂੰ ਅਸੀਂ ਸਵਾਲ ਜਵਾਬ ਜਿਹੜੇ ਕਰਨੇ ਆ 20 ਦਿਨ ਦਾ ਅਸੀਂ ਟਾਈਮ ਦੇ ਚੱਲੇ ਅੱਜ 모ਗੇ ਐਸਐਸਪੀ ਸਾਹਿਬ ਉਹਨਾਂ ਨੂੰ ਅਸੀਂ ਮਿਮਰੰਡਮ ਦਿੱਤਾ 20 ਦਿਨ ਦਾ ਟਾਈਮ ਦਿੱਤਾ 16 ਦਿਨ ਦਿੱਤੇ ਆ ਪ੍ਰਸ਼ਾਸਨ ਨੂੰ ਜੇ ਪ੍ਰਸ਼ਾਸਨ ਸ਼ਾਂਤਮਈ ਤਰੀਕੇ ਨਾਲ ਸਾਡੇ ਸਵਾਲ ਜਵਾਬ ਕਰਾ ਦਿੰਦਾ ਤਾਂ ਚੰਗੀ ਗੱਲ ਹੈ ਔਰ ਜੇਕਰ ਨਹੀਂ ਕਰਾਉਂਦਾ ਤੇ 16 ਤੋਂ 4 ਦਿਨ ਹੋਣਗੇ ਖਾਲਸੇ ਦੇ ਤੇ ਜਿਹੜਾ 20ਵਾਂ ਦਿਨ ਹੋਊਗਾ ਸਾਡਾ ਅਸੀਂ ਲਾੜ ਲੀਆਂ ਫੌਜਾਂ ਦੇ ਨਾਲ ਸਿੰਘ ਚੜ ਕੇ ਆਉਣਗੇ ਇਹਦਾ ਠਗ ਠਗਾ ਕਰਾਵਾਂਗੇ ਬੰਦ ਇਹਨੇ ਬੜਾ ਗੰਦ ਪਾਇਆ ਜੀ ਪੰਜਾਬ ਦੇ ਵਿੱਚ ਬਾਬਾ ਜੀ ਲੱਗਦਾ ਨਹੀਂ ਕਿ ਕਿਤੇ ਨਾ ਕਿਤੇ ਲੋਕ ਵੀ ਕਸੂਰਵਾਰ ਹੈ ਕਿ ਇਹ ਜਿਹੜੇ ਇਹੋ ਜਿਹੇ ਧੋਖੀਆਂ ਕੋਲੇ ਜਾਂਦੇ ਨੇ ਕਿਉਂਕਿ ਜਿੱਦਾਂ ਉਹਨਾਂ ਕੋਲੋਂ ਦਾਵੇ ਕੀਤੇ ਜਾਂਦੇ ਆ ਵੱਡੇ ਵੱਡੇ ਬਿਮਾਰੀਆਂ ਚੰਦ ਮਿੰਟਾਂ ਦੇ ਦੌਰ ਕੀਤੇ ਜਾਂਦੇ ਏਦਾਂ ਨਹੀਂ ਹੁੰਦਾ ਜੀ ਜਦੋਂ ਉੱਥੇ 100 ਬੰਦਾ ਬੈਠਾ ਜਦੋਂ ਇਹ ਦਬਕੇ ਨਾਲ ਕਹਿੰਦੇ ਆ ਨਾ ਵੀ ਤੇਰੀ ਗੰਡਾ ਖੁਰਗੀ ਕਿ ਨਹੀਂ ਬੋਲ ਏਦਾਂ ਬੋਲਦੇ ਨੇ ਉਹ ਡਰਦਾ ਹੀ ਬੰਦਾ ਕਹਿੰਦਾ ਖੁਰਗੀ ਤੇ ਘਰੇ ਆ ਕੇ ਉਹ ਫੇਰ ਉਹਨਾਂ ਦੇ ਮੀਆਂ ਬੀਵੀ ਇੱਕ ਦੂਜੇ ਤੇ ਛੇਤਰ ਮਾਰਦੇ ਆ ਵੀ ਤੂੰ ਮੈਨੂੰ ਲੈ ਕੇ ਗਿਆ ਉਹ ਕਹਿੰਦਾ ਮੈਂ ਤੈਨੂੰ ਲੈ ਕੇ ਗਿਆ ਏਦਾਂ ਰੋਲੇ ਪੈਂਦੇ ਨੇ ਘਰਾਂ ਵਿੱਚ ਇਹਨਾਂ ਲੋਕਾਂ ਦੇ ਕਰਕੇ ਹੁੰਦੇ ਆ ਵੇਖੋ ਜਿਹੜੀ ਲੋਕਾਂ ਦੀ ਤੁਸੀਂ ਗੱਲ ਕੀਤੀ ਹੈ ਲੋਕ ਭੋਲੇ ਭਾਲੇ ਨੇ ਇਹਦੇ ਵਿੱਚ ਕੋਈ ਸ਼ੱਕ ਨਹੀਂ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀ ਦੇ ਆਉਣ ਤੋਂ ਪਹਿਲਾਂ ਵੀ ਕਿੰਨਾ ਕਰਮਕਾਂਡ ਸੀ ਸੰਸਾਰ ਤੇ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ ਸੰਸਾਰ ਦੇ ਵਿੱਚ ਆਏ ਉਹਨਾਂ ਨੇ ਪੈਦਲ ਚੱਲ ਕੇ ਜਿੱਥੇ ਸਿੱਖੀ ਦਾ ਪ੍ਰਸਾਰਾ ਕੀਤਾ ਹੈ ਉੱਥੇ ਨਾਲ-ਨਾਲ ਕਰਮਕਾਂਡਾਂ ਤੋਂ ਅੰਧਵਿਸ਼ਵਾਸ ਤੋਂ ਵੀ ਮੁਕਤ ਕਰਾਇਆ ਸਾਨੂੰ ਤੇ ਅਸੀਂ ਉਹਨਾਂ ਦੇ ਸਿੱਖਾਂ ਬੱਚੇ ਆ ਸਾਡਾ ਫਰਜ਼ ਬਣਦਾ ਹੈ ਵੀ ਜਿਹੜੇ ਭੋਲੇ ਭਾਲੇ ਲੋਕ ਅੱਜ ਠੱਗੀ ਦਾ ਸ਼ਿਕਾਰ ਬਣ ਰਹੇ ਆ ਤੇ ਅਸੀਂ ਇਹੋ ਜੇ ਅੰਧਵਿਸ਼ਵਾਸ ਤੋਂ ਉਹਨਾਂ ਨੂੰ ਮੁਕਤ ਕਰਾਈਏ ਬਾਬਾ ਜੀ ਬਾਬਾ ਜੀ ਤੁਹਾਡੇ ਨਾਲ ਕੋਈ ਗੱਲਬਾਤ ਹੋਈ ਹੈ ਜਾਂ ਨਹੀਂ ਹੋਈ ਜੀ ਜੀ ਬੰਦਾ ਨਹੀਂ ਗੱਲਬਾਤ ਅਸੀਂ ਕਾਹਤੋਂ ਕਰਨੀ ਹੈ ਜੀ ਅਸੀਂ ਤਾਂ ਚੜ੍ਹ ਕੇ ਜਾਣਾ ਸਾਡੀ ਕੋਈ ਗੱਲਬਾਤ ਨਹੀਂ ਅਸੀਂ ਤਾਂ ਪ੍ਰਸ਼ਾਸਨ ਰਹੀਂ ਪ੍ਰਸ਼ਾਸਨ ਨੂੰ ਬੇਨਤੀ ਕਰਨੇ ਜਾਉਣੇ ਆ ਪ੍ਰਸ਼ਾਸਨ ਦੇ ਖੁਦ ਗਨਮੈਨ ਵਰਦੀ ਪਾਈ ਹੁੰਦੀ ਹੈ ਪੰਜਾਬ ਪੁਲਿਸ ਦੀ ਤੇ ਉੱਥੇ ਜਾ ਜਾ ਕੇ ਬਾਬਿਆਂ ਨਾਲ ਫੋਟੋ ਮਖ ਚਾਉਂਦੇ ਆ ਮੈਂ ਐਸਐਸਪੀ ਸਾਹਿਬ ਨੂੰ ਬੇਨਤੀ ਕਰਕੇ ਆ ਇਹ ਵੀ ਬਕਾਇਦਾ ਵੀ ਤੁਹਾਡੇ ਮੁਲਾਜ਼ਮ ਉੱਥੇ ਗੁਰਬਾਣੀ ਦਾ ਲਫ਼ਜ਼ ਲਿਖਿਆ ਹੁੰਦਾ ਸ਼ੁਭ ਕਰਮਣ ਤੇ ਕਬੂ ਹੁ ਨਾ ਡਰੋ ਵੀ ਇਹ ਤਾਂ ਕੁੱਤੇ ਕੰਮ ਕਰਦੇ ਸਾਰੇ ਲੋਕਾਂ ਦੇ ਵਸ਼ੀਕਰਨ ਕਰਦੇ ਆ ਇਹ ਕਹਿੰਦੇ ਜੀ ਅਸੀਂ ਰਿੱਧੀਆਂ ਸਿੱਧੀਆਂ ਦੇ ਮਾਲਕ ਆ ਤੇ ਉੱਥੇ ਜਾ ਕੇ ਤੁਹਾਡੇ ਮੁਲਾਜ਼ਮ ਜੇ ਫੋਟੋਆਂ ਖਿਚਾਉਣ ਲੱਗ ਗਏ ਜਾਂ ਵੱਡੇ ਵੱਡੇ ਮੰਤਰੀ ਲੀਡਰ ਫੋਟੋਆਂ ਖਿਚਾਉਣ ਲੱਗ ਗਏ ਤੇ ਆਮ ਲੋਕਾਂ ਨੇ ਤਾਂ ਠੱਗਿਆ ਹੀ ਜਾਣਾ ਬਾਬਾ ਜੀ ਜ਼ਿਆਦਾਤਰ ਦੇਖਿਆ ਜਾਂਦਾ ਕਿ ਜਿੰਨੀਆਂ ਬਾਬਾ ਸ਼ਿਵਨਾਥ ਦੀ ਵੀਡੀਓ ਬਾਹਰ ਲੋੜੀ ਉਹਨਾਂ ਦੀ ਵੀਡੀਓ ਨੇ ਝੱਪਾ ਕਹਿ ਸਕਦੇ ਸਿੱਖ ਦਿੱਫੇ ਬੰਦੀਆਂ ਦੇ ਜਿਹੜੇ ਕਹਿ ਲੈਣ ਨਮਾਇੰਦੇ ਜਾਂ ਜਿਹੜੇ ਗੁਰਸਿੱਖ ਵੀ ਲੋਕ ਉੱਥੇ ਜਿਹੜੇ ਪਹੁੰਚ ਰਹੇ ਆ ਵੇਖੋ ਜੀ ਉਹ ਗੁਰਸਿੱਖ ਨਹੀਂ ਗੁਰੂ ਨੂੰ ਪੂਰੇ ਸਮਰਪਿਤ ਨਹੀਂ ਜੇ ਗੁਰਬਾਣੀ ਉਹਨਾਂ ਨੇ ਪੜ੍ਹੀ ਹੁੰਦੀ ਗੁਰਬਾਣੀ ਨੂੰ ਸੁਣਿਆ ਹੁੰਦਾ ਸੱਚ ਦੀ ਸੰਗਤ ਕੀਤੀ ਹੁੰਦੀ ਤੇ ਐਸ ਰਾਹ ਤੇ ਨਹੀਂ ਸਿਉਂਦੇ ਸੋ ਉਹ ਲੋਕ ਜਿਹੜੇ ਆ ਇੱਕ ਫਾਰਮੈਲਿਟੀ ਤੌਰ ਤੇ ਉਹਨਾਂ ਨੇ ਬਾਣਾ ਪਾਇਆ ਹੋਇਆ ਤੇ ਉਹਨਾਂ ਨੂੰ ਜਾਣ ਤੋਂ ਪਹਿਲਾਂ ਸ਼ਰਮ ਚਾਹੀਦੀ ਹੈ ਸੋ ਜਿਹੜੇ ਉੱਥੇ ਅਮਰ ਧਾਰੀ ਵੀ ਮਿਲ ਗਏ ਬਖਸ਼ ਨੇ ਅਸੀਂ ਉਹ ਵੀ ਨਹੀਂ ਅਗਲੀ ਰਾਨੀ ਤੇ ਕੀ ਰਹੇਗੀ ਰਣਨੀਤੀ ਤੁਹਾਨੂੰ ਦੱਸਦੀ ਹੈ ਵੀ 20 ਦਿਨ ਦਾ ਅਲਟੀਮੇਟਮ ਹੈ 16 ਦਿਨ ਪ੍ਰਸ਼ਾਸਨ ਦੇ ਆ ਜੇ ਸ਼ਾਂਤਮਈ ਤਰੀਕੇ ਨਾਲ ਉਹਨਾਂ ਨੂੰ ਬੁਲਾ ਕੇ ਇਧਰੋਂ ਸਾਨੂੰ ਬੁਲਾ ਕੇ ਜੇ ਤਾਂ মিডিਆ ਦੇ ਰੂਬਰੂ ਹੋ ਕੇ ਸਵਾਲ ਜਵਾਬ ਕਰਾ ਦਿੰਦੇ ਆ ਜੇ ਤਾਂ ਉਹ ਸਾਡੇ ਸਵਾਲਾਂ ਦਾ ਜਵਾਬ ਦੇ ਦੂ ਅਸੀਂ ਮਰੀਜ਼ ਵੀ ਲਿਆਵਾਂਗੇ ਲੂਲੇ ਲੰਗੜੇ ਵੀ ਲਿਆਵਾਂਗੇ ਜੇ ਤਾਂ ਉਹ ਠੀਕ ਕਰ ਦੂਗਾ ਤੇ ਅਸੀਂ ਵੀ ਉਹਦੇ ਮਰੀਦ ਬਣ ਜਾਈਏ ਸ਼ਾਇਦ ਤੇ ਜੇ ਉਹ ਤੋਂ ਠੀਕ ਨਾ ਹੋਇਆ ਤੇ ਠਗ ਠਗਾ ਉਹਦਾ ਬੰਦ ਕਰਾ ਕੇ ਜਾਵਾਂਗੇ ਉਸੇ ਦਿਨ ਬੰਦ ਕਰਾ ਕੇ ਜਾਵਾਂਗੇ